ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਇੱਕ ਗੱਲ ਕਰਨ ਜਾ ਰਹੇ ਹਾਂ ਜੋ ਕਿ ਆਪਣੇ ਪੰਜਾਬ ਦੇ ਹੀ ਫਾਇਦੇ ਵਾਸਤੇ ਹੈ, ਜੋ ਕਿ ਅੱਜ ਆਪਾਂ ਭਰਾ ਦੀ ਆਪਣੀ ਦੀ, ਜੋ ਕਿ lakha sidhana, ਉਹਨਾਂ ਦੀ ਆਪਾਂ ਹੁਣੀ ਵੀਡੀਓ ਸੁਣੀ ਆ, ਕੋਈ 5-4 ਮਿੰਟ ਹੋਏ ਆ। ਉਹ ਅੱਜ ਦੀ ਵੀਡੀਓ ਆ ਜਿਹਦੇ ਵਿੱਚ ਕਿ ਆਪਣਾ ਭਰਾ ਉਹ ਸਾਰਿਆਂ ਦੀ ਲਈ ਬੋਲ ਰਿਹਾ ਗਾ। ਆਪਾਂ ਨੂੰ ਸਾਰਿਆਂ ਨੂੰ ਪਤਾ ਗਾ ਆਪਣੇ ਪੰਜਾਬ ਦੇ ਮੁੱਦਿਆਂ 'ਤੇ, ਪਾਣੀਆਂ ਦੇ ਮੁੱਦਿਆਂ 'ਤੇ, ਹੈ ਨਾ, ਅਤੇ ਨਸ਼ੇ ਦੇ ਮੁੱਦਿਆਂ 'ਤੇ ਜੋ ਕਿ ਬਾਈ ਨੇ ਮੁਹਿੰਮ ਚੱਕੀ ਆ ਪੰਜਾਬ ਦੇ ਆਪਣੇ ਜੋ ਕਿ ਪੰਜਾਬੀ ਬਾਰੇ ਵੀ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਣੇ ਸਕੂਲਾਂ ਦੇ ਵਿੱਚ ਖਾਸ ਕਰਕੇ ਵੀ ਪੰਜਾਬੀ ਬਹੁਤ ਘੱਟ ਪੜ੍ਹਾਈ ਜਾਂਦੀ ਸੀ, ਜਾਂ ਤਾਂ ਕਿ ਇਹ ਵੀ ਬਾਈ ਨੇ ਇਨਕੁਆਇਰੀ ਕਰੀ ਸੀ। ਬਾਈ ਨੇ ਕੀ ਕਰਿਆ, ਜਿੱਥੋਂ ਤੱਕ ਵੀ ਪਹੁੰਚ ਸੀ, ਜਿਵੇਂ ਕਿ ਆਪਣੇ ਜੋ ਆਪਣੇ ਵੱਡੇ ਰੋਡਾਂ ਦੇ ਉੱਤੇ, ਹੈ ਨਾ, ਪੋਸਟਰ ਲੱਗੇ ਆ, ਉਹਨਾਂ ਦੇ ਉੱਤੇ ਇੰਗਲਿਸ਼, ਥੱਲੇ ਨਾ ਉੱਤੇ ਹਿੰਦੀ, ਥੱਲੇ ਇੰਗਲਿਸ਼, ਉਦੋਂ ਥੱਲੇ ਜਮਾਂ ਆਪਣੀ ਥੱਲੇ ਪੰਜਾਬੀ, ਜਿਹਦੇ ਵਿੱਚ ਕਿ ਆਪਣੀ ਪੰਜਾਬੀ ਟੌਪ 'ਤੇ ਲੈ ਕੇ ਆਤੀ। ਪਹਿਲਾ ਨੰਬਰ ਤਾਂ ਇਹ ਕਰਿਆ। ਆਪਾਂ ਇਹ ਕਹਿਣਾ ਚਾਹੁੰਦੇ ਹਾਂ। ਇੱਕ ਆਪਾਂ ਹੋਰ ਗੱਲ ਕਰਨਾ ਚਾਹੁੰਦੇ ਹਾਂ ਜੋ ਕਿ ਅੱਜ ਵੀਡੀਓ ਦੇ ਵਿੱਚ ਅਸੀਂ ਦੇਖੀ ਸੀ, ਬਾਈ ਦੀ ਅੱਜ ਦੀ ਅਪਡੇਟ ਹੈ ਇਹ। ਉਹਦੇ ਵਿੱਚ ਕੀ ਕਹਿ ਰਿਹਾ ਬਾਈ, ਕੋਈ ਆਪਣਾ ਕਿਸਾਨ ਭਰਾ ਹੀ ਹੋਊਗਾ ਜੋ ਕਿ ਚੱਲ ਆਪਾਂ ਆਪਦੇ ਖੇਤਾਂ ਨੂੰ ਤਾਂ ਲਾਉਣੀ ਹੀ ਲਾਉਣੇ ਆ ਅੱਗ। ਉਹ ਇਸ ਗੱਲ ਨੂੰ ਵੀ ਇਤਰਾਜ਼ ਕਰਦੇ ਆ ਵੀ ਤੁਸੀਂ ਖੇਤਾਂ ਨੂੰ ਅੱਗ ਲਾਉਣ ਦੀ ਬਜਾਏ ਤੁਸੀਂ ਹਲ ਮਾਰ ਦਿਓ ਜਾਂ ਕੁਛ ਵੀ, ਮੰਨ ਕੇ ਚੱਲੋ ਵੀ ਪਾਣੀ ਲੱਗ ਕੇ ਕਹਿੰਦਾ ਗਲ ਕੇ ਉਹ ਤਾਂ ਸੈੱਟ ਹੋ ਜਾਂਦਾ, ਵੀ ਤੁਸੀਂ ਅੱਗ ਨਾ ਲਾਓ ਉਹਦੇ 'ਚ। ਜਿੰਨੀ ਜੋ ਆਪਣਾ ਮੰਨ ਕੇ ਚੱਲ ਜਿਵੇਂ ਵੀ ਲਾ ਲਓ ਯਾਰ, ਜਾਨਵਰ ਹੈ ਨਾ, ਜਨੌਰ, ਪਤਾ ਨਹੀਂ ਕਿੰਨਾ ਕੁ ਜੀਆ ਜੰਤ ਮਰ ਜਾਂਦਾ। ਜਿਹਦੇ ਵਿੱਚ ਕਿ ਬਾਈ ਦੀ ਸੋਚ ਬਈ ਭਗਤ ਸਿੰਘ ਵਾਲੀ ਸੋਚ ਆ, ਉਹਦੀ ਕੁਛ ਸੋਚ ਲੰਬੀ ਆ ਅਤੇ ਆਪਣੇ ਕੁਝ ਲੋਕਾਂ ਦੇ ਕੁਝ ਪੱਲੇ ਨਹੀਂ ਪੈ ਰਿਹਾ। ਉਹ ਵਿਚਾਰਾ ਕਿੱਦੇ ਦਾ ਹੀ ਇਕੱਲਾ ਹੀ ਲੜਦਾ ਆਇਆ ਨਸ਼ੇ ਦੇ ਮੁੱਦਿਆਂ 'ਤੇ, ਚਿੱਟਿਆਂ ਬਾਰੇ ਬੋਲਦਾ ਆਇਆ ਅਤੇ ਤੈਨੂੰ ਪਤਾ ਹੀ ਅੱਜ ਕੱਲ੍ਹ। ਪਰ ਹੁਣ ਕੁਝ ਕੁ ਲੋਕ ਬਾਈ ਦੇ ਮਗਰ ਬਹੁਤ ਦੁਨੀਆ ਲੱਗ ਗਈ, ਕਿਉਂਕਿ ਬਾਈ ਨੇ ਵੀ ਜਿਹੜੇ ਹਿਸਾਬ ਨਾਲ ਮੰਨ ਕੇ ਚੱਲ ਵੀ ਆਪਣੇ ਐਤਕੀ ਪੰਜਾਬ ਦੇ ਮੁੱਦਿਆਂ 'ਤੇ ਗੱਲਾਂ ਕਰੀਆਂ ਸੀ, ਜਿਵੇਂ ਕਿ ਲੋਕਾਂ ਨੂੰ ਕੁਝ ਕੁ ਹੁਣ ਐਤਕੀ ਦਿਮਾਗ 'ਚ ਕੁਛ ਪਈ ਆ ਉਹਨਾਂ ਦੇ ਵੀ ਆਪਾਂ ਹਰ ਵਾਰੀ ਲੋਕਾਂ ਨੂੰ ਦੂਜਿਆਂ ਨੂੰ ਜਿਤਾ ਕੇ ਬਥੇਰੇ ਵਾਰੀ ਦੇਖ ਲਿਆ, ਇਸ ਵਾਰ ਭਰਾ ਦੇ ਆਪਣੇ ਬਾਈ ਨੂੰ ਲੱਖੇ ਨੂੰ ਕਾਮਯਾਬ ਕਰਾਂਗੇ। ਜਿਹਦੇ ਵਿੱਚ ਕਿ ਅਸੀਂ ਰੈਲੀਆਂ ਵੀ ਦੇਖੀਆਂ ਬਾਈ ਦੀਆਂ ਪੂਰੀਆਂ, ਜਿਹਦੇ ਵਿੱਚ ਕਿ ਲੋਕਾਂ ਨੇ ਬਹੁਤ ਪਿਆਰ ਦਿੱਤਾ। ਘੱਟੋ ਘੱਟ ਅਸੀਂ ਵੀ ਦੇਖੇ ਉਹਦੇ ਜਿੱਦੇ ਸਾਡਾ ਮਾਨਸਾ ਤੋਂ ਲੈ ਕੇ ਇਹਨਾਂ ਨੇ ਸਰਦੂਲਗੜ੍ਹ ਆਈ ਸੀ ਰੈਲੀ, ਉਹਨਾਂ ਵਿੱਚ ਕੀ ਦੇਖਿਆ ਸੀ ਉਹ ਗੱਡੀਆਂ ਘੱਟੋ ਘੱਟ 7-8 ਹਜ਼ਾਰ ਗੱਡੀ ਅਤੇ ਮੋਟਰਸਾਈਕਲ ਤਾਂ ਹੋਰ ਵੀ ਬਹੁਤ ਸਾਧਨ ਸੀ, ਹੈ ਨਾ। ਆਪਾਂ ਇਹ ਕਹਿਣਾ ਚਾਹੁੰਦੇ ਹਾਂ, ਚੱਲ ਬਹੁਤ ਪਿਆਰ ਦਿੱਤਾ ਬਾਈ ਨੂੰ, ਅਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਕਹਿਣਾ ਚਾਹੁੰਦੇ ਸੀ, ਬਾਈ ਕਿਸੇ ਵਾਸਤੇ ਨਹੀਂ ਲੜ ਰਿਹਾ, ਆਪਣੇ ਪੰਜਾਬ ਵਾਸਤੇ, ਸਾਰਿਆਂ ਵਾਸਤੇ ਲੜਦਾ, ਕੋਈ ਇਕੱਲੇ ਨੂੰ ਨਹੀਂ ਹੈਗਾ ਇਹ ਫਾਇਦਾ। ਆਪਣੇ ਪੰਜਾਬ ਦੇ ਜੋ ਕਿ ਆਪਣੀਆਂ ਮਾਤਾ ਭੈਣਾਂ ਜਿਨ੍ਹਾਂ ਦੇ ਕਿ ਆਪਣੇ ਬੱਚੇ ਚਿੱਟਾ ਲਾ ਲਾ ਕੇ ਮਰ ਗਏ, ਹੈ ਨਾ, ਉਹ ਇਹੀ ਗੱਲ ਕਹਿਣਾ ਚਾਹੁੰਦਾ ਵੀ ਆਪਣੇ ਪੰਜਾਬ ਦੇ ਵਿੱਚ ਨਸ਼ਾ ਜਮਾਂ ਬਿਲਕੁਲ ਬੰਦ ਕਰੋ, ਵੀ ਚੱਲ ਬਾਹਲਾ ਨਹੀਂ ਤਾਂ ਹੋ ਸਕੇ ਤਾਂ ਵੀ ਗੱਲਾਂ ਜਿਵੇਂ ਆਪਣੀ ਭੁੱਕੀ ਦੀ ਖੇਤੀ ਹੋ ਸਕਦੀ ਹੈ, ਹੈ ਨਾ, ਵੀ ਇਹਦੇ ਨਾਲ ਕੋਈ ਬੰਦਾ ਮਰਦਾ ਨਹੀਂ ਹੈਗਾ। ਇਹ ਚੀਜ਼ ਆ ਜੇ ਇਹਦਾ ਕੋਈ ਡਰ ਨਹੀਂ ਹੈਗਾ। ਬਾਕੀ ਨਸ਼ੇ ਬਈ ਸਾਰੇ ਬੰਦ ਕਰਨਾ ਚਾਹੁੰਦਾ ਬਾਈ। ਅਤੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਇਹ ਦੇਖਿਆ ਸੀ ਨਾ ਕਿ ਉਹ ਕਿਸੇ ਹੋਰ ਵਾਸਤੇ। ਉਹ ਕੋਈ ਜ਼ਿਮੀਂਦਾਰ ਨੂੰ ਕਹਿ ਰਿਹਾ ਸੀ ਵੀ ਜਿਵੇਂ ਕਿ ਕਿਸੇ ਨੇ ਟਿੱਬੇ ਤੇ ਵੀ ਲਾਤੀ ਅੱਗ, ਵੀ ਕਹਿੰਦਾ ਯਾਰ ਤੁਸੀਂ ਇਹ ਸੋਚ ਲੈਂਦੇ ਹੋ ਆਪਦਾ ਫਾਇਦਾ ਮੰਨ ਕੇ ਚੱਲੋ, ਤੁਸੀਂ ਸੀਕ ਲਾ ਕੇ ਪਰਾਂ ਮਾਰਦੇ ਹੋ ਵੀ ਆਪਾਂ ਨੂੰ ਕੀ ਹੈ, ਹਨਾ। ਵੀ ਯਾਰ ਇਹਦੇ ਵਿੱਚ ਜੀਆ ਜਨੌਰ ਕਿੰਨਾ ਯਾਰ, ਵੀ ਆਂਡੇ ਵਗੈਰਾ ਟਟੀਰੀਆਂ ਦੇ, ਹੋਰ ਵੀ ਕੁਝ ਦੱਸਿਆ ਬਾਈ ਨੇ ਵੀ ਤੁਸੀਂ ਚੱਕ ਕੇ ਮੂੰਹ ਲਾ ਦਿੰਦੇ ਹੋ ਅੱਗ, ਹਨਾ। ਵੀ ਯਾਰ ਸੋਚ ਇਹ ਕਿਸੇ ਕਿਸੇ ਦੀ ਹੁੰਦੀ ਆ। ਵੀ ਆਪਾਂ ਇਹ ਕਹਿਣਾ ਚਾਹੁੰਦੇ ਆ ਹੁਣ ਜਿਵੇਂ ਕਿ ਆਪਾਂ ਕਹਿੰਦੇ ਆ ਗਰਮੀ ਗਰਮੀ, ਬਾਈ ਨੇ ਇਹ ਵੀ ਦੱਸਿਆ ਸੀਗਾ ਇਹਨਾਂ ਵੀਡੀਓ 'ਚ, ਗਰਮੀ ਤਾਂ ਵਧੂਗੀ। ਤੇ ਕਿਉਂਕਿ ਜਦੋਂ ਆਪਾਂ ਆਪ ਤਾਂ ਰੱਬ ਜਿਵੇਂ ਆਪਾਂ ਯਾਰ ਕਿਸੇ ਜੀਆ ਜਨੌਰ ਬਾਰੇ ਕਿਸੇ ਬਾਰੇ ਨਹੀਂ ਦੇਖਦੇ, ਤੇ ਆਪਾਂ ਕਹਿੰਦੇ ਆ ਵੀ ਸਾਡਾ ਧੀ ਪੁੱਤ ਗੁਜ਼ਰ ਗਿਆ ਤੇ ਫਿਰ ਭਾਈ ਐਂ ਹੋ ਗਿਆ, ਬਾਹ ਹੋ ਗਿਆ, ਚਿੱਟਿਆਂ ਨਾਲ ਮਰ ਗਏ। ਤੇ ਜਦੋਂ ਫਿਰ ਪੁੰਨ ਪਾਪ ਤਾਂ ਤੁਸੀਂ ਦੇਖਣਾ ਨਹੀਂ ਵੀ ਕੀ ਵਜ੍ਹਾ ਕਰਦੇ, ਕੀ ਕਰੀ ਜਾਂਦੇ ਅਸੀਂ, ਹਨਾ। ਲਾ ਕੇ ਸੀਖ ਉਹਨਾਂ ਦੇ ਵਿੱਚ ਵੀ ਤਾਂ ਕਿੰਨੇ ਜੀਆ ਜੰਤ ਮਰੇ ਹੋਣਗੇ, ਤੇ ਉਹਨਾਂ ਦੇ ਵੀ ਕੋਈ ਮੰਨ ਕੇ ਚੱਲ ਜਾਨ ਹੁੰਦੀ ਹੈ ਉਹਨਾਂ 'ਚ, ਜਿਹਦੇ ਵਿੱਚ ਕਿ ਆਪਾਂ ਅੱਜ ਦੀ ਡੇਟ 'ਚ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਈ ਇਹ ਪਰਾਲੀਆਂ ਨੂੰ ਲਾਉਣੀ ਅੱਗ ਬੰਦ ਕਰੋ, ਜਿਵੇਂ ਕਿ ਭਰਾ ਕਹਿੰਦਾ ਸੀ ਆਪਣਾ। ਤੇ ਆਪਣੀ ਜਿੱਥੋਂ ਤੱਕ ਵੀ ਵੀਡੀਓ ਜਾਊ ਭਰਾ ਬਣ ਕੇ ਕਰ ਦਿਆ ਕਰੋ ਸ਼ੇਅਰ, ਜੇ ਚੰਗੀਆਂ ਗੱਲਾਂ ਲੱਗੀਆਂ ਤਾਂ ਜ਼ਰੂਰ ਕਮੈਂਟ ਕਰਿਆ ਕਰੋ। ਤੇ ਆਪਣਾ Sanjay Sidhu channel ਆ ਭਰਾ ਬਣ ਕੇ, ਤੇ ਸਬਸਕ੍ਰਾਈਬ ਕਰ ਲਿਆ ਕਰੋ, ਸ਼ੇਅਰ ਕਰ ਦਿਆ ਕਰੋ। ਧੰਨਵਾਦ, thank.